ਜਲਾਦ ਨੇ ਜੋ ਵੀ ਉਹਦੇ ਕੋ ਹੱਥ ਕੰਡਾ ਵਰਤਿਆ ਗਿਆ, ਉਹਨੇ ਮੇਰੇ ਤੇ ਵਰਤਿਆ। ਮੇਰੇ ਗੂਠਿਆਂ ਦੇ ਉਹਨੇ ਨਹੁੰ ਵੀ ਖਿੱਚੇ, ਕੰਨਾਂ ਦੇ ਮੇਰੀਆਂ ਉਹਨੇ ਬੱਤੀਆਂ ਵੀ ਲਾਈਆਂ। ਮੈਨੂੰ ਆਪ ਉਹ ਖੁਦ ਕੋਟ ਨਾਲ ਲਾਉਂਦਾ ਰਿਹਾ। ਅਗਲੇ ਦਿਨ ਇਸ ਰਿਆਲੀ ਥਾਣੇ ਲੈ ਆਏ ਨੇ। ਇੱਥੇ ਮੈਨੂੰ ਅੱਠ ਦਿਨ ਲਗਾਤਾਰ ਐਸਐਸਪੀ ਬਲਦੇਵ ਸਿੰਘ, ਮੱਖਣ ਜਲਾਦ, ਇਹਨਾਂ ਮੈਨੂੰ ਅੱਠ ਦਿਨ ਲਗਾਤਾਰ ਤਸ਼ੱਦਦ ਕੀਤਾ, ਇੰਟਰੋਗੇਟ ਕੀਤਾ। ਕੁੱਲ ਸਾਡੇ ਵਸਤਰ ਉਤਾਰ ਦਿੱਤੇ ਸੀ ਉਹ ਘਰ ਵਾਲੇ ਦੇ ਵੀ, ਮੇਰੇ ਵੀ। ਸਾਨੂੰ ਇੱਕ ਦੂਜੇ ਦੇ ਸਾਹਮਣੇ ਐਵੇਂ ਮਾਰਦੇ ਰਹੇ।
ਬਿਲਕੁਲ ਨਿਰਵਸਤਰ ਕਰਕੇ?
ਬਿਲਕੁਲ ਨਿਰਵਸਤਰ ਕਰਕੇ। ਉਹ ਉਹ ਚੀਜ਼ਾਂ ਨਹੀਂ ਭੁੱਲਦੀਆਂ। ਜੇਲ੍ਹ ਚ ਅੰਦਰ ਵੜ ਕੇ ਆਏ। ਜੇਲ੍ਹ ਵਾਲੇ ਵੀ ਨਹੀਂ ਸੀ ਲੈਂਦੇ ਵੀ ਇਹ ਉਂਗਲਾਂ ਠੀਕ ਕਰਕੇ ਲਿਆਓ, ਇਹਨਾਂ ਦੀਆਂ ਸੱਟਾਂ ਠੀਕ ਕਰਕੇ ਲਿਆਓ, ਕਿਉਂਕਿ ਮੇਰੇ ਮੋਢਿਆਂ ਤੋਂ ਮੇਰੀਆਂ ਬਾਹਾਂ ਤਾਂ ਨਹੀਂ ਸੀ, ਤਾਂ ਠਾਂ ਹੁੰਦੀਆਂ ਹੀ ਨਹੀਂ ਸੀ ਬਿਲਕੁਲ ਵੀ, ਕਿਉਂਕਿ ਇਹਨਾਂ ਲੱਤਾਂ ਵੀ ਮੇਰੀਆਂ ਪਾੜੀਆਂ ਹੋਈਆਂ ਸੀ ਤੇ ਕੁਝ ਵੀ ਮੇਰੇ ਕੋ ਤਾਂ ਠਾਂ, ਨਾ ਮੈਂ ਆਪਦਾ ਕੱਪੜਾ ਪਾਉਣ ਜੋਗੀ ਹਾਂ ਗਲ, ਨਾ ਮੈਂ ਆਪਦਾ ਸਿਰ ਵਾਹੁਣ ਜੋਗੀ ਹਾਂ।